ਖਬਰ ਦਾ ਅਸਰ, ਟ੍ਰੈਫਿਕ ਇੰਚਾਰਜ ਇਕਬਾਲ ਸਿੰਘ ਵੱਲੋਂ ਸਿੱਧੂ ਭਾਰਤ ਗੈਸ ਸਿਲੰਡਰ ਦੀ ਖਰਾਬ ਹਾਲਤ ਵਾਲੀ ਪਿਕਅਪ ਗੱਡੀ ਦਾ ਕੱਟਿਆ ਚਲਾਨ। ਚੜ੍ਹਦੀ ਕਲਾ ਅਖਬਾਰ ਵਿੱਚ ਸਿੱਧੂ ਭਾਰਤ ਗੈਸ ਦੀ ਗੈਸ ਸਿਲੰਡਰਾਂ ਨਾਲ ਭਰੀ ਖਰਾਬ ਹਾਲਤ ਵਾਲੀ ਪਿਕਅਪ ਗੱਡੀ ਬਾਰੇ ਪ੍ਰਕਾਸ਼ਿਤ ਖਬਰਾਂ ਦਾ ਤੁਰੰਤ ਅਸਰ ਸਾਹਮਣੇ ਆਇਆ ਹੈ। ਖਬਰ ਲੱਗਣ ਤੋਂ ਬਾਅਦ ਟ੍ਰੈਫਿਕ ਇੰਚਾਰਜ ਇਕਬਾਲ ਸਿੰਘ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਗੱਡੀ ਨੂੰ ਰੋਕ ਕੇ ਇਸ ਦਾ ਚਲਾਨ ਕਰ ਦਿੱਤਾ। ਖਬਰਾਂ ਅਨੁਸਾਰ ਗੱਡੀ ਦੀ ਬੇਹੱਦ ਖਰਾਬ ਹਾਲਤ, ਸਿਲੰਡਰਾਂ ਦੀ ਗਲਤ ਲੋਡਿੰਗ, ਸਖਤ ਨਿਯਮਾਂ ਦੀਆਂ ਉਡਾਈਆਂ ਧੱਜੀਆਂ ਕਾਰਨ ਸਥਾਨਕ ਲੋਕ ਕਾਫੀ ਚਿੰਤਤ ਸਨ। ਜਿਵੇਂ ਕਿ ਹਾਲ ਹੀ ਦੇ ਵਿੱਚ ਮੀਡੀਆ ਵਿੱਚ ਆਇਆ, ਟ੍ਰੈਫਿਕ ਵਿਭਾਗ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇਹ ਵੱਡੀ ਕਾਰਵਾਈ ਕੀਤੀ ਹੈ। ਸਥਾਨਕ ਵਾਸੀਆਂ ਨੇ ਚੜ੍ਹਦੀ ਕਲਾ ਅਖਬਾਰ ਦੀ ਜ਼ਿੰਮੇਵਾਰ ਪੱਤਰਕਾਰਤਾ ਅਤੇ ਟ੍ਰੈਫਿਕ ਇੰਚਾਰਜ ਇਕਬਾਲ ਸਿੰਘ ਦੀ ਫੁਰਤੀਲੇ ਐਕਸ਼ਨ ਦੀ ਸਰਾਹਨਾ ਕੀਤੀ। ਆਓ ਸੁਣੀਏ ਟ੍ਰੈਫਿਕ ਇੰਚਾਰਜ ਇਕਬਾਲ ਸਿੰਘ ਨੇ ਕੀ ਕਿਹਾ। Media News Punjab ਲਈ ਘਨੌਰ ਤੋਂ ਰਜਿੰਦਰ ਮੋਹੀ ਦੀ ਰਿਪੋਰਟ।
ਗੱਡੀ ਦੀ ਇੰਸ਼ੋਰੈਂਸ ਘੱਟ ਸੀ।
ਹਾਂਜੀ।
ਇੰਸ਼ੋਰੈਂਸ ਦਾ ਚਲਾਨ ਕੀਤਾ ਗਿਆ ਜੀ।
ਕਿਹੜੀ ਗੱਡੀ ਹੈ?
ਇਹ ਬਲੈਰੋ ਗੱਡੀ ਹੈ ਜੀ।
ਇਹ ਅੱਛਾ, ਇਹ ਕਾਹਦੀ, ਕੀ ਲੋਡ ਹੈ?
ਸਿਲੰਡਰਾਂ ਵਾਲੀ ਗੱਡੀ ਹੈ ਜੀ।
ਹਾਂਜੀ।
ਇਹਦੀ ਇੰਸ਼ੋਰੈਂਸ ਹੈ ਨਹੀਂ ਸੀ, ਇਹਦੀ ਇੰਸ਼ੋਰੈਂਸ ਦਾ ਚਲਾਨ ਕੀਤਾ ਗਿਆ ਜੀ।
ਠੀਕ।
ਹਾਂਜੀ।